ਸਾਹਿਬਾਨ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਸਾਰੇ ਜਾਣਦੇ ਹਾਂ ਕਿ ਸਮਰੱਥ ਦੇ ਬਾਰੇ ਚ ਆਪ ਜੀ ਨੇ ਟ੍ਰੇਨਿੰਗ ਲੈ ਲਈ ਹੈ ਤੇ ਲੈਵਲ 1 ਨੂੰ ਸਾਰੀਆਂ ਗਤੀਵਿਧੀਆਂ ਕਿਵੇਂ ਕਰਵਾਈਆਂ ਜਾਣੀਆਂ, ਇਹਦੇ ਬਾਰੇ ਚ PPT recording already ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ। ਪਰ ਵੱਡੀ ਗੱਲ ਇਹ ਸੀ ਕਿ ਵਿਵਹਾਰਕ ਰੂਪ 'ਚ ਕਿਵੇਂ ਲਾਗੂ ਹੁੰਦੀ ਹੈ। ਸੋ ਵਿਵਹਾਰਕਤਾ ਦੀਆਂ ਅਸੀਂ ਵੀਡੀਓਜ਼ ਸ਼ੇਅਰ ਕਰਦੇ ਹੁੰਦੇ ਹਾਂ ਤੇ ਇਸ ਵਾਰ ਵੀ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਲੈਵਲ 1 ਦੇ ਲਈ ਜਿਹੜੀ ਐਕਟੀਵਿਟੀ ਹੈ, ਉਹ ਕਹਾਣੀ ਸੁਣਾਉਣਾ ਹੈ। ਪਰ ਕਹਾਣੀ ਸੁਣਾਉਣ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਜਿਹੜਾ ਹੈਗਾ ਉਹਨੂੰ ਇੰਟਰੋਡਿਊਸ ਕਰਨਾ ਹੁੰਦਾ ਕਹਾਣੀ ਦੇ ਟੌਪਿਕ ਨੂੰ। ਉਹਦੇ ਬਾਰੇ 'ਚ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਅਸੀਂ ਅਪਣਾਉਂਦੇ ਹਾਂ। ਜੇਕਰ ਸਾਡੇ ਕੋਲ ਇੱਕ ਤੇ ਕਈ ਵਾਰੀ ਹੁੰਦਾ ਕਿ ਇਲੈਕਟ੍ਰਿਸਿਟੀ ਨਹੀਂ ਅਵੇਲੇਬਲ ਹੈਗੀ, ਭਾਵੇਂ ਉਹ ਲਾਈਟ ਹੋਵੇ, ਭਾਵੇਂ ਜਨਰੇਟਰ ਹੋਵੇ, ਤੇ ਕਦੀ-ਕਦੀ ਇਨੀਸ਼ੀਅਲ ਲੈਵਲ ਦੀਆਂ ਸਟੋਰੀਜ਼ ਨੇ, ਸ਼ੁਰੂਆਤੀ ਕਹਾਣੀਆਂ ਨੇ ਤੇ ਉਹਨਾਂ ਦੀਆਂ ਫੋਟੋਆਂ ਸਾਡੇ ਕੋਲੇ ਨਹੀਂ ਹੁੰਦੀਆਂ। ਸੋ ਉਸ ਸਮੇਂ ਅਸੀਂ ਫਿਰ ਉਹਦੇ ਥੀਮ ਦੇ ਉੱਤੇ, ਉਹਦੇ ਵਿਸ਼ੇ ਦੇ ਉੱਤੇ ਕੁਝ ਕੁ PK testing type thing ਕਰ ਲੈਂਦੇ ਹਾਂ, ਕੁਝ ਕੁ ਚੀਜ਼ਾਂ ਜੋੜ ਲੈਂਦੇ ਹਾਂ ਉਹਦੇ ਨਾਲ, ਪ੍ਰੀਵੀਅਸ ਨਾਲ, ਪੂਰਵ ਅਨੁਮਾਨ ਦੇ ਆਧਾਰ ਤੇ ਇਦਾਂ ਦੀਆਂ ਚੀਜ਼ਾਂ ਨਾਲ ਅਸੀਂ ਉਸ ਕਹਾਣੀ ਦਾ ਟੌਪਿਕ ਹੈ ਜਿਹੜਾ ਉਹ ਅਨਾਉਂਸ ਕਰਦੇ ਹਾਂ। ਸੋ ਇੱਥੇ ਸਾਡੇ ਕੋਲੇ ਅੱਜ ਕੁਦਰਤੀ ਤੌਰ ਤੇ ਬਿਜਲੀ ਨਹੀਂ ਹੈ ਤੇ ਫਿਰ ਅਸੀਂ ਇਨੀਸ਼ੀਅਲ ਲੈਵਲ ਦੀ ਉਹ ਸਟੋਰੀ, ਸ਼ੁਰੂਆਤੀ ਪੱਧਰ ਦੀ ਕਹਾਣੀ ਪੜ੍ਹਾਉਣੀ ਹੈ। ਸੋ ਆਓ ਦੇਖਦੇ ਹਾਂ ਕਿਵੇਂ ਸ਼ੁਰੂਆਤ ਕਰੀਏ। ਹਾਂਜੀ, ਸਾਰੇ ਵਿਦਿਆਰਥੀਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ, ਤੇ ਫਿਰ ਹੁਣ ਕਰੀਏ ਅੱਜ ਦਾ ਕੰਮ ਸ਼ੁਰੂ?
Yes sir.
ਅੱਛਾ, ਚਲੋ ਫਿਰ ਇਹ ਦੱਸੋ ਵੀ ਤੁਸੀਂ ਸਵੇਰੇ ਸਕੂਲ ਆਏ ਸੀ?
Yes sir.
ਇਹ ਕਿਹੜਾ ਵੇਲਾ ਸੀ?
8 ਵਜੇ ਸਵੇਰ।
8 ਵਜੇ। ਕਿਹੜਾ ਵੇਲਾ ਹੁੰਦਾ ਹੈ?
ਸਵੇਰ ਦਾ।
ਸਵੇਰ ਦਾ ਵੇਲਾ ਹੁੰਦਾ ਹੈ। ਤੇ ਛੁੱਟੀ ਕਿਹੜੇ ਵੇਲੇ ਹੁੰਦੀ ਆ? ਦੁਪਹਿਰ ਦੇ ਵੇਲੇ। ਦੁਪਹਿਰ ਦੇ ਵੇਲੇ। ਉਹ ਕਿਹੜਾ ਵੇਲਾ?
ਜੀ, ਦੁਪਹਿਰ ਦਾ।
ਦੁਪਹਿਰ ਦਾ ਵੇਲਾ। ਤੇ ਜਦੋਂ ਤੁਸੀਂ ਸਵੇਰ ਦੇ ਵੇਲੇ ਸਕੂਲ ਆਉਂਦੇ ਹੋ, ਦੁਪਹਿਰ ਦੇ ਵੇਲੇ ਛੁੱਟੀ ਹੋ ਜਾਂਦੀ ਆ, ਤੇ ਫਿਰ ਜਾ ਕੇ ਧੁੱਪ ਹੁੰਦੀ ਹੈ ਤੇ ਫਿਰ ਸੌਂ ਜਾਂਦੇ ਹੋ?
ਹਾਂਜੀ।
ਸੌਂ ਜਾਂਦੇ ਹੋ। ਤੇ ਫਿਰ ਕਿਹੜੇ ਵੇਲੇ ਖੇਡਣ ਜਾਂਦੇ ਹੋ?
4 ਵਜੇ।
4 ਵਜੇ। 4 ਵਜੇ ਦੇ ਵੇਲਾ ਕਿਹੜਾ ਵੇਲਾ ਹੁੰਦਾ, ਉਹਦਾ ਨਾਂ ਕੀ? ਸ਼ਾਮ ਦਾ ਵੇਲਾ ਹੁੰਦਾ ਹੈ। ਤੇ ਫਿਰ ਅੱਜ ਜਿਹੜੀ ਕਹਾਣੀ ਅਸੀਂ ਪੜ੍ਹਨੀ ਹੈ ਨਾ, ਉਹ ਸ਼ਾਮ ਦੇ ਵੇਲੇ 'ਚ ਹੈ। ਸ਼ਾਮ ਦੇ ਵੇਲੇ ਕਿਹੜੀਆਂ ਕਿਹੜੀਆਂ ਚੀਜ਼ਾਂ ਕੀ ਕੀ ਕਰਦੀਆਂ, ਉਹ ਆਪਾਂ ਕਹਾਣੀ 'ਚ ਪੜ੍ਹਾਂਗੇ। ਤੁਸੀਂ ਸਾਰਿਆਂ ਨੇ ਆਪਣੀ ਆਪਣੀ ਬੁੱਕਲੈਟ ਦੇ ਵਿੱਚ, ਆਪਣੀ ਕਿਤਾਬ ਦੇ ਵਿੱਚ ਸਵੇਰ ਦੇ ਵੇਲੇ ਵਾਲੀ ਕਹਾਣੀ, ਪਹਿਲੀ ਕਹਾਣੀ ਲਿਖ ਲਓ ਤੇ ਤੁਸੀਂ ਨਾਲ ਦੀ ਨਾਲ ਉਂਗਲੀ ਵਾਚਨ ਕਰਨਾ ਹੈ। ਉਂਗਲੀ ਨਾਲ ਨਾਲ ਘੁਮਾਓਗੇ, ਘੁਮਾਓਗੇ ਨਾ?
Yes sir.
ਠੀਕ ਹੈ, ਚਲੋ ਕਰੀਏ ਸ਼ੁਰੂ ਫਿਰ ਪੜ੍ਹਨਾ। ਠੀਕ ਹੈ, ਸੋ ਸਭ ਤੋਂ ਪਹਿਲਾਂ, ਹਾਂਜੀ, ਸ਼ਾਮ ਦਾ ਵੇਲਾ ਹੈ, ਹਨੇਰਾ ਹੋਣਾ ਸ਼ੁਰੂ ਹੋ ਗਿਆ ਹੈ। ਪੰਛੀ ਆਪਣੇ ਘਰਾਂ ਨੂੰ ਜਾ ਰਹੇ ਹਨ, ਤਾਰੇ ਚਮਕ ਰਹੇ ਹਨ, ਚੰਨ ਬੱਦਲਾਂ ਵਿੱਚ ਪਿੱਛੇ ਹੈ।
ਸ਼ਾਮ ਦਾ ਵੇਲਾ ਹੈ, ਹਨੇਰਾ ਹੋਣਾ ਸ਼ੁਰੂ ਹੋ ਗਿਆ ਹੈ। ਪੰਛੀ ਆਪਣੇ ਘਰਾਂ ਨੂੰ ਜਾ ਰਹੇ ਹਨ, ਤਾਰੇ ਚਮਕ ਰਹੇ ਹਨ, ਚੰਨ ਬੱਦਲਾਂ ਵਿੱਚ ਪਿੱਛੇ ਹੈ। ਚੰਨ ਬੱਦਲਾਂ ਵਿੱਚ ਪਿੱਛੇ ਹੈ। ਸ਼ਾਮ ਦਾ ਵੇਲਾ ਹੈ, ਹਨੇਰਾ ਹੋਣਾ ਸ਼ੁਰੂ ਹੋ ਗਿਆ ਹੈ। ਪੰਛੀ ਆਪਣੇ ਘਰਾਂ ਨੂੰ ਜਾ ਰਹੇ ਹਨ, ਤਾਰੇ ਚਮਕ ਰਹੇ ਹਨ, ਚੰਨ ਬੱਦਲਾਂ ਪਿੱਛੇ ਹੈ। ਅਧਿਆਪਕ ਸਾਥੀਓ, ਇਸ ਤਰ੍ਹਾਂ ਤੁਸੀਂ ਆਪਣੇ ਵਿਦਿਆਰਥੀ ਨੂੰ ਹਾਵ ਭਾਵ ਨਾਲ ਇਹ ਕਹਾਣੀ ਸੁਣਾਓਗੇ, ਪਰ ਕਿਉਂਕਿ ਲੈਵਲ 1 ਦਾ ਵਿਦਿਆਰਥੀ ਹੈ ਤਾਂ ਥੋੜ੍ਹੀ ਬਹੁਤ ਜਿਹੜੀ ਹੈਗੀ ਹੈ ਇਹਦੇ ਵਿੱਚ ਮੋਡੀਫਿਕੇਸ਼ਨ ਜਾਂ ਕੁਝ ਨਵਾਂ ਆਪਾਂ ਜੋੜ ਸਕਦੇ ਹਾਂ। ਜਿਵੇਂ ਅਕਸਰ, ਕਿਉਂਕਿ ਇਹਨਾਂ ਨੂੰ ਆਪਾਂ ਮੁਹਾਰਨੀ ਪੜ੍ਹਾਉਂਦੇ ਹਾਂ ਤੇ ਮੁਹਾਰਨੀ ਦੇ ਲਈ ਅਸੀਂ ਕੀ ਕਰਦੇ ਹਾਂ ਕਿ ਇਹਨੂੰ ਮੁਹਾਰਨੀ ਦੇ ਅਕੋਰਡਿੰਗ ਜੋੜ ਤੋੜ ਵਾਲੀ ਗਤੀਵਿਧੀ ਜਿਹੜੀ ਆਪਾਂ ਕਰਾਉਂਦੇ ਹਾਂ, ਤੁਸੀਂ ਕਹਾਣੀ 'ਚ ਇਸਤੇਮਾਲ ਕਰ ਸਕਦੇ ਹੋ, ਉਹਦੇ ਇਕੱਲੇ ਇਕੱਲੇ ਸ਼ਬਦ ਦੀ ਧੁਨੀ ਨੂੰ ਜੋੜ ਸਕਦੇ ਹੋ। ਇਸ ਨਾਲ ਜਦੋਂ ਵਿਦਿਆਰਥੀ ਤੁਹਾਨੂੰ ਸੁਣਾਏਗਾ, ਉਹ ਵੀ ਜੋੜ ਤੋੜ ਦੀ ਵਿਧੀ ਨਾਲ ਰਾਹੀਂ ਇਹਨੂੰ ਆਸਾਨੀ ਨਾਲ ਪੜ੍ਹ ਸਕੇਗਾ। ਸੋ ਆਪਾਂ ਉਹ ਕੋਸ਼ਿਸ਼ ਕਰਦੇ ਹਾਂ। ਸ਼ਾ ਮ ਸ਼ਾਮ।
ਸ਼ਾ ਮ ਸ਼ਾਮ।
ਦਾ। ਦਾ। ਵੇ। ਵੇ। ਲਾ। ਲਾ। ਵੇਲਾ, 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 ਵੇਲਾ।
ਵੇਲਾ।
ਹੈ। ਹ ਨੇ ਰਾ, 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 ਹਨੇਰਾ।
ਹਨੇਰਾ।
ਹੋਣਾ, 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 ਹੋਣਾ। ਸ਼ੁਰੂ, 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 ਸ਼ੁਰੂ। ਹੋ। ਗੀ ਆ, ਗੀ ਆ, ਗੀ ਆ, ਗੀ ਆ, ਗੇ ਆ, ਗੇ ਆ, ਗੇ ਆ, ਗੇ ਆ। Very good. ਹੈ। ਪੰਛੀ, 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 ਪੰਛੀ,
ਪੰਛੀ, ਪੰਛੀ,
ਪੰਛੀ। ਆਪਣੇ, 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 ਆਪਣੇ। ਘਰਾਂ, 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 ਘਰਾਂ।
ਘਰਾਂ, ਘਰਾਂ।
ਨੂੰ। ਨੂੰ। ਜਾ।
ਜਾ।
ਰਹੇ, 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 ਰਹੇ।
ਰਹੇ।
ਰਹੇ। ਹਨ।
ਹ ਨ, ਹ ਨ, ਹਨ।
ਹਨ, ਹਨ।
ਤਾ ਰੇ, ਤਾ ਰੇ, ਤਾਰੇ, ਤਾਰੇ।
ਤਾਰੇ, ਤਾਰੇ।
ਚਮਕ, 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 ਚਮਕ। ਰਹੇ, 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 ਰਹੇ। ਹ ਨ, ਹਨ, ਨ, ਹਨ। ਚ ਨ, ਚ ਨ, ਚ ਨ, ਚ ਨ, ਚੰਨ। ਹੁਣ ਬੱਬੇ ਦੇ ਉੱਤੇ ਆਦਕ ਹੈ ਤੇ ਬੱਬੇ ਦੀ ਆਵਾਜ਼ ਕੀ ਆਊਗੀ? ਬ। ਕੋਈ ਅੰਤਰ ਨਹੀਂ, ਪਰ ਦੱਦੇ ਦੇ ਉੱਤੇ ਆਪਾਂ ਦਬਾ ਦੇਵਾਂਗੇ, ਹਨਾ? ਬ ਦ ਲਾ, ਬ ਦ ਲਾ, ਬ ਦ ਲਾ, ਬ ਦ ਲਾ, ਬੱਦਲਾਂ, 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 ਬੱਦਲਾਂ। ਐਵੇਂ ਹੀ ਵਾਵੇ ਨਾਲ ਕਰਾਂਗੇ। ਵਾਵੇ ਦੀ ਆਵਾਜ਼ 'ਚ ਕੋਈ ਅੰਤਰ ਨਹੀਂ ਹੈ, ਪਰ ਚੱਚੇ ਤੇ ਜ਼ੋਰ ਦੇ ਕੇ, ਦਬਾ ਦੇ ਕੇ ਬੋਲਾਂਗੇ। ਵਿੱਚ, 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 ਵਿੱਚ। ਐਦਾਂ ਹੀ ਕਰਾਂਗੇ। ਪਿੱਛੇ, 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 ਪਿੱਛੇ ਹੈ। ਸੋ ਹੁਣ ਮੇਰੇ ਵਾਂਗ ਕੌਣ ਪੜ੍ਹ ਕੇ ਸੁਣਾਏਗਾ ਮੈਨੂੰ ਕਹਾਣੀ? ਸੋ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ ਕਿ ਅਲੱਗ-ਅਲੱਗ ਪ੍ਰਕਾਰ ਦੇ ਵਿਦਿਆਰਥੀ ਸਾਡੇ ਕੋਲ ਹੁੰਦੇ ਨੇ, ਜਿਨ੍ਹਾਂ ਦੇ ਲੈਵਲ ਦੀ ਚਰਚਾ, ਕਿਉਂਕਿ ਵਿਦਿਆਰਥੀ ਮੇਰੇ ਸਾਹਮਣੇ ਬੈਠੇ ਨੇ, ਸੋ ਮੈਂ ਵੱਖਰੀ ਵੱਖਰੀ ਤਰ੍ਹਾਂ ਦੇ ਵਿਦਿਆਰਥੀਆਂ ਨੂੰ ਬੁਲਾ ਕੇ ਆਪ ਜੀ ਦੇ ਸਾਹਮਣੇ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿੰਨਾ ਕੁ ਪੜ੍ਹ ਸਕਦੇ ਨੇ, ਕਿਸ ਪ੍ਰਕਾਰ ਪੜ੍ਹ ਸਕਦੇ ਨੇ। ਸੋ ਸਭ ਤੋਂ ਪਹਿਲਾਂ ਸਾਡੇ ਕੋਲੇ ਜਿਹੜਾ ਵਿਦਿਆਰਥੀ ਹੈ, ਹਾਂ ਸਨਪ੍ਰੀਤ। ਹਾਂ, ਕਿਤਾਬ ਲੈ ਕੇ ਆ ਪਹਿਲਾਂ, ਆਪਦੀ ਕਿਤਾਬ ਇੱਥੇ ਰੱਖ ਲਓ।
ਸ਼ਾਮ ਦਾ ਵੇਲਾ ਹੈ। ਹਨੇਰਾ ਹੋਣਾ ਸ਼ੁਰੂ ਹੋ ਗਿਆ ਹੈ। ਪੰਛੀ ਆਪਣੇ ਘਰਾਂ ਨੂੰ ਜਾ ਰਹੇ ਹਨ। ਤਾਰੇ ਚਮਕ ਰਹੇ ਹਨ। ਚੰਨ ਬੱਦਲਾਂ ਵਿੱਚ ਪਿੱਛੇ ਹੈ।
ਹਾਂ, ਦੋ ਸ਼ਬਦ। ਇਹਨੂੰ ਬੋਲੋ ਵੇਲਾ।
ਵੇਲਾ।
ਬੇਲਾ ਨਹੀਂ ਬੇਟਾ, ਵੇਲਾ।
ਵੇਲਾ।
ਇਹਨੂੰ ਬੋਲੋ ਬੱਦਲਾਂ।
ਬੱਦਲਾਂ।
ਗੁੱਡ, ਜਾਓ। Very good, good effort. ਹੁਣ ਸਾਡੇ ਕੋਲ ਦੂਜੀ ਪ੍ਰਕਾਰ ਦੇ ਵਿਦਿਆਰਥੀਆਂ ਨਾਲ ਆਪਾਂ ਗੱਲ ਕਰਦੇ ਹਾਂ। ਬੈਠ ਜਾਓ ਬੇਟਾ। ਹਾਂਜੀ, ਮੇਰੇ ਕੋਲੇ ਸਿੰਟੂ, ਤੁਸੀਂ ਆ ਜਾਓ।
ਕਿਉਂਕਿ ਸਾਡੇ ਕੋਲੇ ਅਧਿਆਪਕ ਸਾਥੀਓ ਪ੍ਰਵਾਸੀ ਬੱਚਾ ਬਹੁਤ ਮਾਤਰਾ 'ਚ ਹੈ ਤੇ ਐਕਸੈਂਟ ਦਾ ਤੇ ਕਾਫੀ ਚੀਜ਼ਾਂ ਦਾ ਅੰਤਰ ਹੈ। ਸੋ ਦੇਖਦੇ ਹਾਂ ਕਿੰਨਾ ਕੁ ਪਾਰ ਪਾ ਸਕਦਾ ਵਿਦਿਆਰਥੀ ਇਸ ਤਰ੍ਹਾਂ ਕਹਾਣੀ ਸੁਣ ਕੇ।
ਸ਼ਾਮ ਦਾ ਵੇਲਾ ਹੈ। ਹਨੇਰਾ ਸ਼ੁਰੂ।
ਸਾਊਂਡ ਤੋੜ ਕੇ ਦੁਬਾਰਾ ਕੋਸ਼ਿਸ਼ ਕਰੋ। ਹੋ, ਹੋ, ਅਣਾ, ਹੋ।
ਨਾ।
ਕਿਆ ਬਣਿਆ?
ਹੋਣਾ।
ਹੋਣਾ। Very good.
ਵੇਲਾ।
ਸ਼ੁਰੂ। ਸ਼ੂ ਹੈ, ਸ਼ੁਰੂ, ਸ਼ੁਰੂ। ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕਰਨੀ ਕਿ ਆਪਾਂ ਇਹਨੂੰ ਯਾਦ ਕਰੀਏ, ਇਸ ਤਰ੍ਹਾਂ ਦੀ ਕੋਸ਼ਿਸ਼ ਕਰਨੀ ਕਿ ਆਪਾਂ ਇਹਨੂੰ ਪਹਿਚਾਨੀਏ। ਸ਼ੂ, ਰੂ।
ਸ਼ੁਰੂ ਹੈ।
ਹੋ। ਗੀ, ਆ।
ਗਿਆ ਹੈ।
ਹਾਂਜੀ, ਠੀਕ ਹੈ, ਤੁਸੀਂ ਬੈਠ ਜਾਓ। ਹਾਂਜੀ ਅਧਿਆਪਕ ਸਾਥੀਓ, ਤੋਂ ਇਸ ਤਰ੍ਹਾਂ ਵਿਦਿਆਰਥੀ ਦੀ ਪ੍ਰੋਨੰਸੀਏਸ਼ਨ ਦੀਆਂ ਵੀ ਕੁਝ ਸਮੱਸਿਆ ਹੋਣਗੀਆਂ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਉੱਥੇ ਹੀ ਉਹਨੂੰ ਬਾਰ-ਬਾਰ ਉਹਦੀ ਅਭਿਆਸ ਕਰਾ ਕੇ ਸੁਧਾਰ ਸਕਦੇ ਹਾਂ। ਤੇ ਕੁਝ ਕੁ ਕਿਉਂਕਿ ਜਿਹੜੇ ਵਿਦਿਆਰਥੀ ਬਹੁਤ ਆਰੰਭਕ ਪੱਧਰ ਤੇ ਜਾਂ ਅੱਖਰ ਪੱਧਰ ਦੇ ਹੁੰਦੇ ਆ, ਉਹਨਾਂ ਨੂੰ ਪੜ੍ਹਨ ਵਿੱਚ ਵੀ ਦਿੱਕਤਾਂ ਕਾਫੀ ਆਉਂਦੀਆਂ ਨੇ, ਪਰ ਅਕਸਰ ਉਹ ਇਹ ਛੋਟੀ ਕਹਾਣੀ ਪੜ੍ਹ ਦਿੰਦੇ ਨੇ, ਜਿਵੇਂ ਵਿਦਿਆਰਥੀ ਅਕਸਰ ਇੱਥੇ ਕਰਕੇ ਵਿਖਾ ਰਹੇ ਨੇ। ਉਸ ਆਧਾਰ ਤੇ ਮੈਂ ਇਹ ਕਹਿ ਸਕਦਾ ਕਿ ਸਾਰੇ ਵਿਦਿਆਰਥੀ ਲਗਭਗ ਕਹਾਣੀ ਪੜ੍ਹ ਦਿੰਦੇ ਨੇ। ਕੁਝ ਕੁ ਲਾਈਨਾਂ ਉਹਨਾਂ ਨੂੰ ਯਾਦ ਹੋ ਜਾਂਦੀਆਂ ਨੇ, ਤਾਂ ਫਿਰ ਸਾਨੂੰ ਇਸ ਗੱਲ ਤੇ ਕੋਸ਼ਿਸ਼ ਕਰਨੀ ਚਾਹੀਦੀ ਕਿ ਉਹ ਯਾਦ ਨਾ ਕਰਨ, ਉਹ ਕਹਾਣੀ ਦੇ ਉਹਨਾਂ ਸ਼ਬਦਾਂ ਦੀ ਬਣਤਰ ਨੂੰ ਸਮਝਣ ਦਾ ਯਤਨ ਕਰਨ। ਪਰ ਯਾਦ ਕਰਨਾ ਹੈ ਜਿਹੜਾ, ਉਹ ਇਸ ਗੱਲ ਲਈ ਸਹਾਇਤਾ ਵੀ ਕਰਦਾ ਹੈ ਕਿ ਉਸ ਬਣਤਰ ਨੂੰ ਉਹ ਦੁਬਾਰਾ ਦੁਬਾਰਾ ਪੜਚੋਲ ਕਰ ਸਕਣ। ਧੰਨਵਾਦ ਜੀ।